ਅੱਜ ਦਾ ਸਮਾਂ ਨਾ ਇਹੋ ਜਿਹਾ ਗਾ ਵੀ ਬੰਦਾ ਇੱਕ ਮਿੰਟ ਛੱਡ ਕੇ ਨਾ ਆਪਣੇ ਫੋਨ ਨੂੰ ਪਰਾਂ ਨਹੀਂ ਹੋ ਸਕਦਾ। ਪਰ ਯਾਰ ਕੋਈ ਨਾ ਕੋਈ ਚੀਜ਼ ਤਾਂ ਹੋਵੇਗੀ ਨਾ, ਕੋਈ ਨਾ ਕੋਈ ਚੀਜ਼ ਤਾਂ, ਕੋਈ ਨਾ ਕੋਈ ਗੱਲ ਤਾਂ ਬੰਦੇ ਨੂੰ ਖਿੱਚ ਪਾਉਂਦੀ ਹੋਊਗੀ, ਜਿਹੜਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨਾਂ ਵਿੱਚ 3 ਘੰਟੇ ਬੈਠਣ ਲਈ ਮਜਬੂਰ ਕਰ ਦਿੰਦਾ ਗਾ। ਇਹ ਗੱਲ ਸੋਚਣ ਵਾਲੀ ਜ਼ਰੂਰ ਆ ਗਈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਸਿਰਫ ਉਹਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਹਿੰਗੇ ਮਹਿੰਗੇ ਬੂਟ, ਮਹਿੰਗੀਆਂ ਮਹਿੰਗੀਆਂ ਘੜੀਆਂ ਹੀ ਦਿਸਦੀਆਂ ਨੇ, ਉਹਨਾਂ ਤੋਂ ਨਿਗਾਹ ਨਹੀਂ ਉਹਨਾਂ ਦੀ ਹਟ ਸਕਦੀ। ਅਤੇ ਪਰ ਬਹੁਤ ਸਾਰੇ ਘੱਟ ਲੋਕ ਨੇ ਜਿਹੜੇ ਇਹ ਸੋਚਦੇ ਨੇ ਵੀ ਯਾਰ ਇਹ ਜਿਹੜਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਨਾ, ਵੀ ਇਹ ਯਾਰ ਪੰਜਾਬ ਦਾ ਭਲਾ ਸੋਚਦੇ ਨੇ। ਇਹ ਚਾਹੁੰਦੇ ਨੇ ਬਈ ਕੋਈ ਇਹਨਾਂ ਨੂੰ ਪਖੰਡ ਵਿੱਚ ਫਸਾ ਕੇ ਜਾਂ ਸਿੰਦਰ ਸਿੰਦਰ ਕਹਿ ਕੇ ਕੋਈ ਲੁੱਟ ਨਾ ਸਕੇ, ਕੋਈ ਇਹਨਾਂ ਨੂੰ ਪਖੰਡਵਾਦ ਦੇ ਨਾਂ 'ਤੇ ਲੁੱਟ ਨਾ ਸਕੇ। ਇਹ ਆਪ ਗੁਰਬਾਣੀ ਪੜ੍ਹਨ, ਸਹਿਜ ਪਾਠ ਕਰਨ, ਆਪਣੇ ਮਨ ਦੀਆਂ ਆਪ ਸੁਣਨ, ਹੈ ਨਾ, ਅਤੇ ਉਹ ਕਿਸੇ ਦੇ ਪੱਲੇ ਨਾ ਪੈਣ, ਉਹ ਆਪਣੀ ਜ਼ਿੰਦਗੀ ਦੇ ਰਾਜੇ ਆਪ ਹੋਣ, ਆਪਣੇ ਤਰੀਕੇ ਦੀ ਜ਼ਿੰਦਗੀ ਜਿਉਂ ਸਕਣ। ਹਰ ਇੱਕ ਬੰਦੇ ਦੇ ਸਿਰ 'ਤੇ ਸੋਹਣੀ ਦਸਤਾਰ ਹੋਵੇ, ਦਮਾਲੇ ਸਜਾਏ ਹੋਣ, ਸੋਹਣੀਆਂ ਸੋਹਣੀਆਂ ਤਸਵੀਰਾਂ ਲੈ ਕੇ ਉਹ ਘੁੰਮਣ, ਪਰ ਇਹ ਚਾਹੁੰਦਾ। ਪਰ ਬਹੁਤ ਸਾਰੇ ਲੋਕਾਂ ਨੂੰ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਗਾ ਕਿ ਉਹਨਾਂ ਲੋਕਾਂ ਨੂੰ ਸਿਰਫ ਇਹਦਾ ਪੈਸਾ ਅਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ, ਵੀ ਹਾਏ ਇਹ ਮਹਿੰਗੀਆਂ ਗੱਡੀਆਂ 'ਚ ਕਿਉਂ ਘੁੰਮਦਾ ਗਾ, ਇਹਨੂੰ ਲੋਕ ਪੈਸਾ ਕਿਉਂ ਦਿੰਦੇ ਨੇ, ਇਹਨੂੰ ਵੱਡੀਆਂ ਵੱਡੀਆਂ ਗੱਡੀਆਂ ਦਾਨ ਕਿਉਂ ਕਰਦੇ ਨੇ, ਹਾਏ ਇਹਦੇ ਦੀਵਾਨਾਂ 'ਚ ਇੰਨਾ ਇਕੱਠ ਕਿਵੇਂ ਹੋ ਜਾਂਦਾ ਗਾ। ਯਾਰ ਕੋਈ ਨਾ ਕੋਈ ਗੱਲ ਤਾਂ ਹੈਗੀ ਆ, ਹੈ ਨਾ, ਕਿਉਂਕਿ ਇਹ ਬੰਦਾ ਸੱਚੀ ਗੱਲ ਕਰਦਾ ਗਾ ਅਤੇ ਤਾਂ ਹੀ ਲੋਕ ਜੁੜ ਕੇ ਬੈਠਦੇ ਨੇ। ਬਾਕੀ 3-3 4-4 ਘੰਟੇ ਖੜ੍ਹੇ ਹੋ ਕੇ ਦੀਵਾਨ ਲਾਉਣਾ ਕਿਸੇ ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ ਬਾਈ। ਪਰ ਜਿਹੜਿਆਂ ਨੇ ਗੱਲਾਂ ਮਾਰਨੀਆਂ ਨੇ ਉਹ ਮਾਰੀ ਜਾਣਗੇ, ਪਰ ਬੰਦਾ ਕਮਾਲ ਦਾ ਯਾਰ, ਹੈ ਨਾ। ਸਾਰਿਆਂ ਨੂੰ ਸਾਨੂੰ ਦਿਲੋਂ ਦੁਆਵਾਂ ਕਰਨੀਆਂ ਚਾਹੀਦੀਆਂ ਨੇ ਵੀ ਜਿੰਨਾ ਟਾਈਮ ਵੀ ਪ੍ਰਚਾਰ ਕਰ ਰਿਹਾ ਗਾ, ਉਹ ਸੱਚ ਦਾ ਪ੍ਰਚਾਰ ਕਰੇ। ਜਿਉਂਦੇ ਵਸਦੇ ਰਹੋ।